ਉਹ ਭਈਆ ਲੱਗਾ ਗੰਨੇ ਜੇ ਵੱਢੀ ਜਾਂਦਾ ਉਧਰ ਆਪਣੇ ਜਿਹੜੇ ਖੜੇ ਸੀ ਬੋਡੇ ਜੇ ਅੱਗ ਲੱਗੀ ਵਾਲੇ ਸਾਰੇ। ਉਹ ਉਰੇ ਹੀ ਰੱਖੀ ਕਮਾਦ ਦੇ ਵਿੱਚ, ਬਾਂਹ ਚ ਨਾ ਸਿੱਟੀ ਪਰੇ। ਕਮਾਦ ਦੇ ਖੂੰਜੇ ਜੇ ਤੇ ਹੀ ਰੱਖੀ, ਜਿੱਥੇ ਆ ਫਿਰਦਾ ਇੱਥੇ ਖੂੰਜੇ ਤੇ ਰੱਖਦੀ ਜਮਾ ਖੂੰਜੇ ਤੇ। ਆਹ ਜਿਹੜੇ ਆ ਗੰਨੇ ਜੇ ਨਾ ਪੁਰਾਣੇ, ਇਹ ਜਮਾ ਇੱਥੇ ਖੂੰਜੇ ਦੇ ਉੱਤੇ ਰੱਖਦੀ, ਨਾ ਇੱਧਰ ਮਾਰ ਕਰੇ ਨਾ ਉੱਧਰ ਕਰੇ, ਠੀਕ ਆ? ਹਾਂ, ਉਧਰ ਤੁਹਾਨੂੰ ਬੱਕਰੀਆਂ ਦਿਖਾਉਨੇ ਆ, ਇੱਜੜ ਫਿਰਦਾ। ਖੇਤ ਬੈਠੇ ਆ ਆਪਦੇ ਖੇਤ, ਬੜੀ ਕਿੰਨੀ ਸੋਹਣੀ ਥਾਂ ਦੇਖੋ, ਦਰਖਤ ਖੜੇ ਲੈ, ਛਾਂ ਹੀ ਛਾਂ। ਉਹ ਉਹਦੇ ਫਿਰਦੀਆਂ ਬੱਕਰੀਆਂ ਤੁਹਾਨੂੰ ਦਿਖਾਉਂਦੇ ਆ ਹਰਮਨ ਵਾਲੀ ਬਰਸੀਨ ਦੇ ਵਿੱਚ। ਆਹ ਦੇ ਫਿਰਦੀਆਂ, ਇੱਜੜ ਚਰਦਾ। ਠੀਕ ਆ, ਠੀਕ ਆ, ਲਿਆ ਉਰੇ ਨੂੰ ਕਰਾਂ ਇਹਨਾਂ ਨੂੰ, ਲਿਆ ਉਰੇ ਨੂੰ ਹੱਕ ਕੇ ਕਰਾਂ। ਆ ਰਹੀਆਂ ਬੱਕਰੀਆਂ ਵੱਲੋਂ ਆ ਰਹੀਆਂ ਬੱਕਰੀਆਂ ਚਰਦੀਆਂ, ਇੱਜੜ ਇੱਥੇ ਬਿਠਾਇਆ ਖੇਤ ਦੇ ਵਿੱਚ ਤੇ ਮਿੰਗਣਾ ਮੁੰਗਣਾ ਕਰਦੇ ਤੇ ਰੇਹ ਬਣ ਜਾਂਦਾ। ਹਾਂ, ਤੇ ਫੁੱਲ ਹੀ ਖਾਂਦੀਆਂ ਉੱਤੋਂ, ਲੈ ਨਿਰੇ ਫੁੱਲ ਹੀ ਖਾਂਦੀਆਂ। ਆਹ ਸਾਡੀ ਹੈਗੀ ਅਰਬੀ ਤੇ ਉੱਥੇ ਆ ਹਲਦੀ, ਹਲਦੀ ਵੀ ਪਟਾ ਦੇਣੀ ਆ ਸਾਰਾ ਬਣਾ ਤੇ ਮਿਰਚਾਂ ਦੇ ਬੂਟੇ ਖੜੇ ਆ ਉਹਦੇ, ਪੰਜ ਛੇ ਲਾਏ ਸੀ, ਬੜੇ ਵਧੀਆ ਖੜੇ ਆ ਮਿਰਚਾਂ ਦੇ ਬੂਟੇ ਉੱਥੇ। ਆਹੋ, ਇਹ ਤੋਂ ਗੜਾ ਦੇਣੇ ਆ ਭਈਏ ਤੋਂ ਤੇ ਆ ਹਲਦੀ ਸਾਰੀ ਪਟਾ ਲੈਣੀ ਹੈ। ਸਤਿ ਸ੍ਰੀ ਅਕਾਲ, ਕੀ ਹਾਲ ਆ? ਚਰਾ ਲਾ, ਚਰਾ ਲਾ, ਨੇ ਫੁੱਲ ਜੇ ਉੱਤੋਂ ਸਾਰੇ ਖਾ ਲੈਣਗੀਆਂ। ਠੀਕ ਆ। ਬੱਕਰੀ ਦਾ ਵੀ ਹੁਣ ਜੇ ਇਸ ਰੁੱਤ ਲੈਣੀ ਹੋਵੇ ਤੇ ਕਿੰਨਾ ਕੁ ਰੇਟ ਹੋਊ ਇੱਕ ਬੱਕਰੀ ਦਾ?
ਬੱਕਰੀ ਦਾ ਜੀ ਇੱਕੀ ਬਾਈ ਹਜ਼ਾਰ ਦਾ ਤੁਹਾਨੂੰ ਹੋਊਗਾ।
ਯਾਨੀ ਇੱਕੀ ਬਾਈ ਹਜ਼ਾਰ ਤੋਂ ਚੱਲਦੀਆਂ ਹੈ।
ਹਾਂਜੀ।
ਠੀਕ ਆ, ਯਾਨੀ ਬੱਕਰੀਆਂ ਤਾਂ ਪੰਜਾਹ ਪੰਜਾਹ ਹਜ਼ਾਰ ਤਾਈਂ ਵੀ ਪਈਆਂ।
ਹਾਂਜੀ, ਲੱਖ ਲੱਖ ਦੀ ਪਈ ਆ।
ਹਾਂ ਠੀਕ ਆ। ਆਪਾਂ ਲੈਣੀ ਆ ਯਾਰ, ਦੋ ਬੱਕਰੀਆਂ ਲੈਣੀਆਂ, ਇੱਕ ਫਠੋਰਾ ਤੇ ਇੱਕ ਸੂਈ ਹੋਈ ਹੋਵੇ ਭਲਾ।
ਇਹ ਜਿਵੇਂ ਕੱਲ੍ਹ ਨੂੰ ਮੰਡੀ ਆ ਜੀ, ਉੱਥੇ ਮੰਡੀ ਤੋਂ ਉੱਥੋਂ ਲਿਆ ਦੇ
ਜਗਾਉ
ਮੁੱਲਾਪੁਰ।
ਮੁੱਲਾਪੁਰ, ਠੀਕ ਆ, ਜਾਵਾਂਗੇ ਫਿਰ ਮੱਲਾ ਮੁੱਲਾਪੁਰ ਮੰਡੀ ਤੇ। ਠੀਕ ਆ ਯਾਰ, ਠੀਕ ਆ ਠੀਕ ਆ।
ਕੱਲ੍ਹ ਨੂੰ ਜਾਣੀਆਂ ਬੱਕਰੀਆਂ ਆਪਣੀਆਂ ਇੱਥੋਂ।
ਫਿਰ ਤਾਂ ਲੱਦ ਕੇ ਲੈ ਕੇ ਜਾਂਦੇ ਹੋ ਕਾਹੇ ਚ?
ਹਾਂਜੀ, ਆਹ ਗੱਡੀ ਜਾਊਗੀ।
ਠੀਕ ਆ, ਵਧੀਆ ਵਧੀਆ। ਉਹ ਕਰ ਆਹ ਚਰਦੀਆਂ ਮਾੜੀਆਂ, ਆਹ ਚੱਕ ਕੇ ਨਾ ਇੱਟਾਂ ਇੱਧਰਲੇ ਪਾਸੇ ਲਾ ਦੀ, ਆਪਾਂ ਜਰਾ ਕਮਾਦ ਚ ਪਾਣੀ ਛੱਡਣਾ। ਆ ਜਾ, ਕੋਈ ਨਹੀਂ ਇੱਧਰ ਹੈ ਨਹੀਂ ਕੋਈ ਖਾਣ ਵਾਲਾ। ਆਹ ਇੱਟਾਂ ਚੱਕ ਕੇ ਉਹ ਫੱਟੀ ਇੱਧਰ ਲਾ ਦੇ ਤੇ ਇੱਧਰ ਇੱਟਾਂ ਲਾ ਦੇ। ਮੈਨੂੰ ਪਤਾ ਪਾਣੀ ਛੱਡੇ ਤਾਂ ਹੀ ਹਟ ਗਿਆ ਉਹ।
ਹਾਂ, ਤਾਂ ਨਹੀਂ ਛੱਡ ਬੰਦ ਕਰਕੇ।
ਹਾਂ, ਆਹ ਫੱਟੀ ਇੱਧਰ ਲਾ, ਉੱਧਰ ਨੂੰ ਕਰ ਦੇ, ਕਮਾਦ ਨੂੰ ਛੱਡ ਦਿਆਂਗੇ। ਹੂੰ, ਤੇ ਆਹ ਫੱਟੀ ਉੱਧਰ ਲਾ ਦੇ। ਹੂੰ, ਲਾ ਦੇ ਐਂ ਨਾਲ ਕਰ। ਚਲ ਠੀਕ ਆ। ਹੁਣ ਇਹਨਾਂ ਨੂੰ ਭੈਣ ਨੇ ਨਾ ਇੱਥੇ ਆਹ ਦੇਖਾ ਤੂੰ ਤਾਂ ਤੇ ਜੇ ਵੱਡੇ ਹੋਣ, ਆਹ ਕਮਾਇਆ ਛਾਂਗ ਐਨ ਪੂਰੇ ਦਰਖਤ ਉੱਤੇ ਛਾਂ ਕੇ ਵਧੀਆ ਬਣਾਇਆ ਹੋਵੇ ਯਾਰ, ਕਿੰਨਾ ਸੋਹਣਾ ਬੰਦਾ ਇੱਥੇ ਬੈਠੇ।
ਹਾਂਜੀ, ਆ ਥੱਲੇ ਥੱਲੇ ਸਾਰੇ ਸਾਂਗੇ ਹੋਣ ਜੀ। ਹਾਂਜੀ, ਹਾਂ, ਬੰਦੇ ਚਾਰ ਫਿਰਦੇ।
ਬੰਦੇ ਇੱਥੇ ਚਾਰ ਫਿਰਦੇ ਆ, ਇਹ ਇੱਕ ਭਈਆ ਰੱਖਿਆ, ਇੱਕ ਉਹ ਆਉਂਦਾ ਹੁੰਦਾ ਮਾਈਬੀਆਂ ਦਾ ਮੁੰਡਾ, ਤੇ ਇੱਕ ਇਹ ਭੂਰਾ ਫਿਰਦਾ, ਇੱਕ ਆਪ ਆ ਹਰਮਨ।
ਹਾਂ ਹਾਂਜੀ,
ਤੇ ਥਾਂ ਇਹਨਾਂ ਤੋਂ ਇੱਕ ਭੂਰਾ ਵੀ ਸਾਫ਼ ਨਹੀਂ ਹੋਇਆ ਇੱਥੇ।
ਨਹੀਂ ਹੋਇਆ, ਇਹ ਗੱਲ ਸੱਚ ਹੈ ਤੁਹਾਡੀ।
ਹਾਂ
ਆਪਾਂ ਨੂੰ ਵੀ ਸੋਹਣਾ ਲੱਗਾ ਜੀ।
ਹਾਂ, ਬੱਕਰੀਆਂ ਤਾਂ ਮੱਝਾਂ ਦੇ ਬਰਾਬਰ ਫਿਰਦੀਆਂ। ਇਹਨਾਂ ਦਾ ਨਾ ਆਮ ਜੇ ਦੁੱਧ ਸ਼ਹਿਰ 'ਚ ਜਾਣਾ ਹੋਵੇ ਤਾਂ ਸ਼ਹਿਰ ਦਾ ਇੱਕ ਸੌ ਵੀਹ ਰੁਪਈਏ ਦੁੱਧ ਪੈਂਦਾ ਕਿੱਲੋ। ਹਾਂ, ਤੇ ਆ ਮੂਹਰੇ ਤਾਪ ਤੂਪ ਚੜੇ ਸੈੱਲ ਜੇ ਘਟਣ ਲੱਗ ਜਾਂਦੇ, ਫਿਰ ਭਾਲਦੇ ਆ ਬੱਕਰੀਆਂ ਦਾ ਦੁੱਧ।
ਆ ਜਿਹਦੇ ਕੋਲ ਪੈਂਤੀ ਚਾਲੀ ਬੱਕਰੀਆਂ ਜੀ, ਪੱਚੀਆਂ ਕਿੱਲੇ ਵਾਲਾ ਮੁਕਾਬਲਾ ਨਹੀਂ ਕਰਦਾ।
ਨਹੀਂ ਕਰਦਾ। ਬਾਕੀ ਯਾਰ ਜਿਹਦੇ ਕੋਲ ਇੰਨੀਆਂ ਬੱਕਰੀਆਂ, ਉਹ ਸੂਈਆਂ ਰਹਿੰਦੀਆਂ, ਉਹਨਾਂ ਨੇ ਪੱਠਾਂ ਵੀ ਦੇਣੀਆਂ,
ਹਾਂ, ਬੱਕਰੇ ਵੇਚੀ ਆ, ਪੱਠਾ ਰੱਖੀ ਆ, ਉਹਦੀ ਦੁੱਧ ਪਾਈ ਜਾਗਾ, ਉਹਦੇ ਦਾ ਖਰਚਾ ਚਲਾਈ ਜਾਂਦੇ।
ਬੱਕਰੇ ਵੇਚੀ ਜਾ। ਹਾਂ ਭਾਈ ਚੱਲ ਆ, ਬਿਲਕੁਲ ਬਿਲਕੁਲ।
ਚਾਰ ਪੰਜ ਕਿਲੋ ਮੇਰੇ ਕੋਲੇ ਹੋ ਜਾਂਦਾ ਦੁੱਧ ਇੱਕ ਟਾਈਮ ਦਾ।
ਠੀਕ ਆ, ਠੀਕ ਆ। ਅਸੀਂ ਆ ਇੱਥੇ ਕਰਤਾਰੇ ਹੁਣੀ ਚਾਰਦੇ ਹੁੰਦੇ ਸੀ ਪਹਿਲਾਂ ਬੱਕਰੀਆਂ ਇੱਥੇ ਆਉਣਾ।
ਸਾਰਾ ਜਵਾਕਾਂ ਨੂੰ ਪਿਆਉਣਾ ਘਰੇ।
ਚੱਲ ਹੁਣ ਤਾਂ ਮੈਂ ਨਹੀਂ ਖੇਤੀ ਕਰਦਾ, ਉਦੋਂ ਉਹਨਾਂ ਨੇ ਚਾਰ ਕੁ ਵਜੇ ਆਉਣਾ ਇੱਥੇ ਬੱਕਰੀਆਂ ਲੈ ਕੇ। ਫਿਰ ਅਸੀਂ ਕੱਪ ਡੂਢ ਕੱਪ ਦੁੱਧ ਦਾ ਚੋ ਕੇ ਵਧੀਆ ਵਿੱਚ ਭੂਰਾ ਡੋਡਾ ਡੇ ਪਾ ਕੇ ਇਹ ਚਾਹ ਬਣਾਉਣੀ, ਤੂੰ ਗੱਲ ਛੱਡ ਦੇ ਭੈਣ ਦਾ।
ਕਰਤਾਰਾ, ਕਰਤਾਰਾ ਕਿਹੜਾ ਜੀ?
ਕਰਤਾਰੇ ਨਹੀਂ ਜਿਹੜੇ ਲੱਗੇ ਵੇ ਆ ਹੁਣ ਇੱਥੇ, ਆਹ ਉਹਦੇ ਟੈਂਟ ਤੇ ਨਹੀਂ ਲੱਗੇ ਉਹਦੇ ਉਹਦੇ ਢਿੱਲੋਂ ਨਾ।
ਉਹ ਠੀਕ ਆ ਕਰਤਾਰਾ, ਹਾਂ ਹਾਂ।
ਹਾਂ, ਕਰਤਾਰਾ ਤੇ ਉਹ ਦੂਜੇ ਦਾ ਨਾਂ ਨਹੀਂ ਕਿ ਦੋਨੇ ਭਰਾ ਹੀ ਆ।
ਉਹ ਬਲੋ।
ਹਾਂ ਹਾਂ ਹਾਂ, ਉਹ ਆਉਂਦੇ ਹੁੰਦੇ ਸੀ ਇੱਥੇ ਆੜੀ ਆਪਣੇ ਪੁਰਾਣੇ।
ਹਾਂ ਹਾਂ ਹਾਂ, ਸਮਝ ਗਿਆ। ਮੈਂ ਕਿਹਾ ਉਦੋਂ ਕਿਤੇ ਪਹਿਲਾਂ ਵਾਲੀ ਗੱਲ ਕਰਦੇ ਸੀ।
ਨਹੀਂ ਨਹੀਂ ਨਹੀਂ, ਬੱਕਰੀਆਂ ਤਾਂ ਕਰਦੀਆਂ ਬਾਈ ਪਸ਼ੂਆਂ ਮੱਝਾਂ ਦਾ ਮੁਕਾਬਲਾ ਕਰਦੀਆਂ। ਜੇ ਸੋਚਦਾ ਮੱਝਾਂ ਦਾ ਤਾਂ ਰੱਖਣੀਆਂ ਚਾਹੀਦੀਆਂ ਜ਼ਰੂਰ, ਇੱਕ ਅੱਧੀ ਤਾਂ ਘਰੇ ਲਾਜ਼ਮੀ ਤੇ ਖੁੱਲ੍ਹਾ ਥਾਂ ਹੈ, ਚਾਹੇ ਹੈ ਖੁੱਲ੍ਹੇ ਥਾਂ ਵਾਲੀ ਦੇ ਕੁੱਕੜ ਹੋਏ ਇਹ ਹੋਏ। ਹੁਣ ਆਪਣੇ ਆਮ ਬੰਦੇ ਰੱਖੀ ਤਾਂ ਫਿਰਦੇ ਆ ਘਰੇ ਕੁੱਕੜ, ਉਨੇ ਕੁ ਥਾਂ 'ਚੋਂ ਬਿੱਠਾਂ ਕਰਦੇ ਆ। ਜਿੱਥੇ ਪਸ਼ੂ ਆ ਉੱਥੇ ਕੁੱਕੜ ਨਹੀਂ ਹੋਣੇ ਚਾਹੀਦੇ। ਫਿਰ ਇਹ ਖੁਰਲੀ ਜਦੋਂ ਬਿੱਠ ਕਰਤੀ ਤੇ ਬਿੱਠ ਦੀ ਇੰਨੀ ਗਰਮ ਹੁੰਦੀ ਆ, ਦੱਸਦੇ ਵੀ ਪਸ਼ੂ ਨਹੀਂ ਰਹਿੰਦੇ ਜੇ ਬਿੱਠ ਮੂੰਹ 'ਚ ਜਾ ਵੜੇ, ਪਸ਼ੂ ਦੇ ਅੰਦਰ ਜਾ ਵੜੇ ਪੱਠਿਆਂ 'ਚ ਦੀ। ਕਦੇ ਨਹੀਂ ਪਸ਼ੂਆਂ ਦੇ ਕੋਲੇ ਕੁੱਕੜ ਫਿਰਨੇ ਚਾਹੀਦੇ, ਆਪਾਂ ਖੁੱਲ੍ਹੇ ਛੱਡ ਦਿੰਦੇ ਆਮ। ਉਹਨਾਂ ਦੀਆਂ ਬਿੱਠਾਂ ਪਸ਼ੂਆਂ ਦੇ ਅੰਦਰ ਲੰਘ ਜਾਂਦੀਆਂ, ਪਸ਼ੂ ਖਰਾਬ ਹੋ ਜਾਂਦਾ। ਠੀਕ ਆ, ਬੱਕਰੀ ਜਾਨਵਰ ਹੀ ਆ ਇਹ, ਅੱਗੇ ਤਾਂ ਪਸ਼ੂਆਂ ਵਾਲੇ ਤਾਂ ਮੀਂਗਣਾ ਕਰਨੀਆਂ, ਥੱਲੇ ਬੰਨੀ ਹੁੰਦੀ ਆ, ਚੱਕ ਲੂ ਬੰਦਾ। ਜਿਹੜੇ ਕੁੱਕੜ ਉਹ ਤਾਂ ਉੱਡਦੇ ਫਿਰਦੇ ਆ, ਖੁਰਲੀਆਂ 'ਚ ਬਹਿ ਜਾਂਦੇ, ਖੁਰਲੀਆਂ ਜਾ ਕੇ ਬਿੱਠਾਂ ਕਰੀ ਜਾਂਦੇ ਆ। ਬਿੱਠ ਪਸ਼ੂ ਦੇ ਅੰਦਰ ਲੰਘ ਗਈ, ਇੰਨੀ ਗਰਮ ਹੁੰਦੀ ਆ ਹੱਦੋਂ ਵੱਧ। ਕੁੱਤੇ ਰੱਖਣੇ ਆ, ਬੱਕਰੀਆਂ ਰੱਖਣੀਆਂ, ਕੁੱਕੜ ਰੱਖਣੇ ਆ, ਇਹ ਖੁੱਲ੍ਹੇ ਥਾਂ ਦਾ ਕੰਮ ਆ ਵੀ ਇੱਥੇ ਖੁੱਲ੍ਹਾ। ਮਾੜੇ ਨਹੀਂ ਹੈ, ਚਲੋ ਅੰਡੇ ਖਾਂਦੇ ਆ ਜਵਾਕ ਬੰਦੇ ਅਤੇ ਬੱਕਰੀ ਦਾ ਦੁੱਧ ਪੀਣਗੇ ਜਵਾਕ। ਜਵਾਕਾਂ ਨੂੰ ਅੱਗੇ ਕਹਿੰਦੇ ਤਾਂ ਹੁੰਦੇ ਬੱਕਰੀ ਰੱਖੀ ਹੁੰਦੀ ਸੀ ਆਪਣੇ ਦੀ ਮਹਾਤਮਾ ਗਾਂਧੀ ਦੀ, ਅਤੇ ਦਿਮਾਗ ਸੀ ਉਹਦਾ, ਬੱਕਰੀ ਦਾ ਦੁੱਧ ਪੀਂਦਾ ਸੀ ਉਹ। ਦੁੱਧ ਨਹੀਂ ਬੱਕਰੀ ਦਾ ਮਾੜਾ, ਹਾਂ ਪੂਰਾ ਵਧੀਆ ਦੁੱਧ। ਆਹ ਦੇ ਹੁਣ ਆਹ ਬੂਟੇ ਆ, ਕੋਈ ਇਹਨਾਂ ਨੂੰ ਪਾਣੀ ਨਹੀਂ ਪਾਉਂਦਾ। ਪਾਣੀ ਪਾ ਦੇ ਜਦੋਂ ਲੱਗ ਕੇ ਖਾਣ ਨੂੰ ਸਾਰਿਆਂ ਤੋਂ ਮੂਹਰੇ, ਖਾਣ ਨੂੰ ਸਾਰਿਆਂ ਤੋਂ ਮੂਹਰੇ ਹੁੰਦੇ ਆ, ਇੱਕ ਨਹੀਂ ਛੱਡਣਾ ਇੱਥੇ ਇਹਨਾਂ ਨੇ ਖਾਣ ਤੋਂ ਬਿਨਾਂ। ਅਤੇ ਹੁਣ ਇਹਨਾਂ ਨੂੰ ਪਾਣੀ ਕਿਸੇ ਨੇ ਨਹੀਂ ਪਾਉਣਾ, ਸਾਰਿਆਂ ਨੂੰ ਭਲਾ ਪਾਣੀ ਪਾ ਸਕਦੇ ਆ। ਇਹਨਾਂ ਦੇ ਥੱਲੇ ਬਣਾਏ ਹੋਣ ਅਤੇ ਖੂਹੇ। ਜਿੰਨਾ ਚਿਰ ਮੈਂ ਰਿਹਾ ਬਾਈ, ਮੈਂ ਤਾਂ ਇੱਥੇ ਪਾਣੀ ਨਾਲ ਭਰੀ ਰੱਖਦਾ ਸੀ ਅਤੇ ਖਾਂਦੇ ਵੀ ਬਹੁਤ ਸੀ ਅਮਰੂਦ, ਬੇਥਾਹ ਅਮਰੂਦ ਹੁੰਦੇ ਸੀ। ਹੁਣ ਤਾਂ ਲੱਗਦੇ ਨਹੀਂ ਆ, ਦੇ ਤਾਂ ਸੀ ਹਾਲ ਕੀ ਕਰਿਆ ਬੂਟਿਆਂ ਦਾ ਲੈ।
ਕੋਈ ਵੀ ਚੀਜ਼ ਆ ਯਾਰ, ਜਾਨਵਰ, ਪਸ਼ੂ, ਖੇਤੀ, ਸਭ ਬਾਈ ਗੌਰ ਦੀ ਹੈ। ਜਿਹੜੇ ਬੰਦੇ ਨੇ ਗੌਰ ਕਰ ਲਈ ਉਹਦੀ ਖੇਤੀ ਹੈ, ਉਹਦਾ ਹੀ ਸਭ ਕੁਛ ਆ। ਜਿਹੜੇ ਬੰਦੇ ਨੇ ਬਾਈ ਗੌਰ ਨਹੀਂ ਕਰਨੀ ਤੇ ਮਹਾਰਾਜ ਇਹਨਾਂ ਨੂੰ ਕੋਈ ਆਮਦਨ ਵੀ ਨਹੀਂ ਦਿੰਦਾ। ਦੇਣਾ ਮਹਾਰਾਜ ਨੇ ਆ ਹਰ ਇੱਕ ਨੂੰ। ਕਿਉਂ ਆਪਾਂ ਖੇਤ ਦੇ ਵਿੱਚ ਬੈਠੇ ਹਾਂ ਬਾਈ, ਕੰਮ ਕਰਾਂਗੇ ਤੇਰਾ ਮੁੜਕਾ ਡੁੱਲੂ, ਫੇਰ ਜਾ ਕੇ ਤੂੰ ਚੱਕ ਦੇ ਚੱਕ ਦੇ ਕਰਾ ਸ਼ਾਬਾਸ਼ ਕਰਾ ਛੱਡ ਕੇ ਪਾਣੀ ਕਰਾਂ। ਫਿਰ ਆਪਾਂ ਆਹ ਕੇਲੇ ਵੀ ਵੱਢ ਲਏ ਤੋਂ ਹੀ ਵਢਾ ਦੇਣੇ ਭਈਏ ਤੋਂ, ਥੋੜ੍ਹੇ ਜਿਹੇ ਰੱਖਣੇ ਆ, ਦੂਜੇ ਨੂੰ ਕਹਿਣਾ ਜੜੋਂ ਰੱਖ ਕੇ ਪੱਟਦੇ। ਕੀ ਕਰਾਉਣਾ ਇਹਨਾਂ ਤੋਂ ਯਾਰ। ਅੰਬ ਵੀ ਮਾਰਤਾ ਉਰਲੇ ਪਾਸੇ ਇਹਨਾਂ ਨੇ ਤਾਂ। ਆਹ ਤਾਰਾਂ ਪਈਆਂ, ਇਹ ਸਭ ਲਾ ਦੇਣੀਆਂ ਉਹਦੇ ਲਿਆਵਾਂਗੇ ਜੇ ਕੱਲ੍ਹ ਨੂੰ ਗਏ ਤਾਂ ਕੱਲ੍ਹ ਨੂੰ, ਤੇ ਜਾ ਕੇ ਤੇ ਨਾਲੇ ਉੱਧਰੋਂ ਆਉਂਦੇ ਹੋਏ ਲਿਆਵਾਂਗੇ ਸ਼ਾਇਦ ਲੋਪੋ ਕੱਲ੍ਹ ਨੂੰ ਸਹੀ। ਹੁਣ ਇਹ ਤੋਂ ਬਾਂਸ ਬੋਕੀ ਦੇ ਨਾਲ ਟੰਬੇ ਲਵਾਂਗੇ ਗਡਾ ਤੇ ਚੱਲ ਮੁੜ ਕੇ ਐਂ ਤਾਂ ਲਾਣੇ, ਕੁਛ ਇੱਥੋਂ ਦੇ ਕੱਢਦੇ, ਕੁਛ ਉੱਧਰ ਕੱਢ ਦਿਆਂਗੇ। ਜੇ ਥੋੜ੍ਹੇ ਜਿਹੇ ਰਹਿ ਗਏ ਤਾਂ ਛੱਡ ਦਿਆਂ ਮੋਟਰ, ਇੱਧਰ ਨੂੰ ਪਾਣੀ ਆਉਂਦੇ ਆਉਂਦੇ ਨੂੰ ਵੱਢ ਦੇਗਾ। ਛੋੜ ਦਿਆਂ? ਮੈਂ ਕਿਹਾ ਮੋਟਰ ਛੋੜ ਦਈਏ। ਆਹੋ ਖਾ ਬਸ ਆਹ ਪਾਸੇ ਆਸਲੇ ਸਾਰੇ ਚੁੱਕ ਲੈ, ਬਸ ਵੱਢ ਲੈ ਇਹਨਾਂ ਨੂੰ।